ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਜੋ ਮੁੱਖ ਵਾਕ ਸਤਿਗੁਰੂ ਜੀ ਨੇ ਬਖਸ਼ਿਆ ਹੈ, ਉਸ ਦੀ ਪਾਵਨ ਕਥਾ ਵਿਚਾਰ ਆਪ ਸਰਬੱਤ ਸੰਗਤ ਨੂੰ ਸਰਵਣ ਕਰਾਉਣਗੇ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਜਿੱਥੇ ਵੀ ਆਪ ਜੀ ਨੂੰ ਜਗ੍ਹਾ ਮਿਲਦੀ ਹੈ ਸਜ ਜਾਓ, ਕਿਉਂਕਿ ਸਤਿਗੁਰੂ ਦੀ ਸ਼ਹਾਦਤ ਬੜੀ ਲਾਸਾਨੀ ਹੈ। ਆਪਣੇ ਧਰਮ ਦੀ ਖਾਤਰ ਨਹੀਂ, ਬਲਕਿ ਜਿਹੜੇ ਦੁਖਿਆਰੇ ਆਏ ਸਨ, ਬਿਪਤਾ ਦੇ ਮਾਰੇ ਆਏ ਸਨ, ਜਿਨ੍ਹਾਂ ਦੀ ਕਿਸੇ ਨੇ ਬਾਂਹ ਨਹੀਂ ਸੀ ਫੜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਹਨਾਂ ਦੀ ਬਾਂਹ ਫੜੀ। ਇਸੇ ਕਰਕੇ ਆਪਾਂ ਰੋਜ਼ ਹੀ ਸਤਿਗੁਰੂ ਮਹਾਰਾਜ ਦੇ ਵਾਕ ਯਾਦ ਕਰਦੇ ਹਾਂ ਕਿ ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੇ ਧਾਏ, ਸਭ ਥਾਈ ਹੋਏ ਸਹਾਏ। ਤੋ ਸਿੰਘ ਸਾਹਿਬ ਜੀ ਪਹੁੰਚ ਚੁੱਕੇ ਨੇ। ਆਓ ਸਿੰਘ ਸਾਹਿਬ ਜੀ ਦੇ ਸਤਿਕਾਰ ਵਿੱਚ ਔਰ ਜਿੰਨੇ ਵੀ ਸੰਤ ਮਹਾਂਪੁਰਖ ਨਿਹੰਗ ਸਿੰਘ ਜਥੇਬੰਦੀਆਂ ਆਈਆਂ, ਸਾਰਿਆਂ ਦੇ ਸਤਿਕਾਰ ਵਿੱਚ ਇੱਕ ਜੈਕਾਰਾ ਗਜਾਈਏ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਨ, ਅਗੰਮ ਮਨ ਬਾਣੀ ਦੀ ਪਹੁੰਚ ਤੋਂ ਪਰੇ ਹਨ, ਅਪਾਰੇ ਪਾਰਾਵਾਰ ਤੋਂ ਰਹਿਤ ਹਨ, ਕੋਈ ਅੰਤ ਪਾਰਾਵਾਰ ਨਹੀਂ। ਸ੍ਰੀ ਵਾਹਿਗੁਰੂ ਜੀ ਕਾ।
ਜੋ ਜਨ ਪਾਰ ਬ੍ਰਹਮ ਆਪਣੇ ਕੀਨੇ।
ਜਿਹੜੇ ਜਨ, ਜਿਹੜੇ ਪਿਆਰੇ ਪਾਰ ਬ੍ਰਹਮ ਪਰਮੇਸ਼ਰ ਸ੍ਰੀ ਅਕਾਲ ਪੁਰਖ ਵਾਹਿਗੁਰੂ ਜੀ ਨੇ, ਪਾਰ ਜੋ ਪ੍ਰਕਿਰਤੀ ਦੇ ਪਾਰਾਵਾਰ ਤੋਂ ਪਰੇ ਤੇ ਬ੍ਰਹਮ ਵਿਆਪਕ ਸਰੂਪ ਹੈ, ਉਸ ਵਾਹਿਗੁਰੂ ਨੇ ਜਿਨ੍ਹਾਂ ਜਨਾਂ ਨੂੰ, ਜਿਨ੍ਹਾਂ ਪਿਆਰਿਆਂ ਨੂੰ ਆਪਣੇ ਬਣਾ ਲਿਆ,
ਤਿਨ ਕਾ ਬਾਹੁਰ ਕਛ ਨਾ ਵਿਚਾਰੇ।
ਉਹਨਾਂ ਦਾ ਫਿਰ ਵਾਹਿਗੁਰੂ ਹੋਰ ਕੁਝ ਨਹੀਂ ਦੁਬਾਰਾ ਫਿਰ ਕਦੇ ਵਿਚਾਰਦਾ, ਕੋਈ ਪਾਪ ਕੀਤੇ ਨੇ ਜਾਂ ਪੁੰਨ ਕੀਤੇ ਨੇ, ਕਿਉਂਕਿ ਪੁੰਨਾਂ ਪਾਪਾਂ ਤੋਂ ਗੁਰਮੁਖ ਪਿਆਰੇ ਉੱਪਰ ਹੋ ਜਾਂਦੇ ਨੇ। ਸੂਹੀ ਰਾਗ ਵਿੱਚ ਗੁਰੂ ਕੇ ਬਚਨ ਨੇ, ਗੁਣ ਅਵਗੁਣ ਮੋਰੋ ਕਛ ਨਾ ਵਿਚਾਰੋ, ਨਹਿ ਦੇਖਿਓ ਰੂਪ ਰੰਗ ਸਿੰਗਾਰੋ, ਚੱਜ ਆਚਾਰ ਕਿਛ ਬਿਧ ਨਹੀਂ ਜਾਣੀ, ਬਾਂਹ ਪਕੜ ਪ੍ਰਭ ਸੇਜੈ ਆਨੀ।
ਹਰਿ ਚਿਤ ਮੈਂ ਜੁਧ ਵਿਚਾਰੈ, ਦੇਹ ਅਨਿਤ ਨ ਨਿਤ ਰਹੈ, ਜਸ ਨਾਮ ਚੜੈ ਭਵ ਸਾਗਰ ਤਾਰੈ। ਤੀਰਥ ਧਾਮ ਬਣਾਏ ਇਹ ਤਨ ਬੁੱਧ ਸੋ ਦੀਪਕ ਜੋ ਉਜਿਆਰ। ਗਿਆਨੈ ਕੀ ਬਡਨੀ ਮਨੋ ਹਾਥ ਲੈ, ਕਾਤਰਤਾ ਕੁਤਵਾਰ ਹੁਆਰੈ। ਸੀਸ ਦਿਆ ਪਰ ਸੀਨਾ ਉਚਰੀ। ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ। ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੂੰ ਤਾਂ ਹਰ ਕੇ ਦਵਾਰ। ਮਤ ਹਰ ਪੂਛ।
ਹਾਂ, ਚਰਖੀ ਚੜ੍ਹ ਕੇ ਦੱਸਿਆ ਏ ਸਾਨੂੰ, ਚਰਖੀ ਚੜ੍ਹ ਕੇ ਦੱਸਿਆ ਏ ਸਾਨੂੰ, ਭੁੱਲ ਜੋ ਦੁਨੀਆ ਫਾਨੀ ਨੂੰ। ਦੇਸ਼ ਧਰਮ ਤੇ ਕੌਮ ਲਈ ਜੋ
ਵਾਰ ਗਏ ਜ਼ਿੰਦਗਾਨੀ ਨੂੰ,
ਦੁਨੀਆ ਦਾ ਇਤਿਹਾਸ ਕਦੇ ਨਾ।
ਹੋ
ਜਦੋਂ ਕਦੇ ਵੀ ਦੇਸ਼ ਕੌਮ ਤੇ ਹੱਥ ਉਠਾਇਆ ਗੈਰਾਂ ਨੇ, ਜਦੋਂ ਕਦੋਂ ਵੀ ਦੇਸ਼ ਕੌਮ ਤੇ ਹੱਥ ਉਠਾਇਆ ਗੈਰਾਂ ਨੇ,
ਹੋ ਹੱਥ ਉਠਾਇਆ ਗੈਰਾਂ ਨੇ,
ਉਸ ਵੇਲੇ ਰੱਖ ਸੀਸ ਤਲੀ ਤੇ ਉੱਠਦੀਆਂ ਰਹੀਆਂ ਲਹਿਰਾਂ ਨੇ,
ਓਏ ਉੱਠਦੀਆਂ ਰਹੀਆਂ ਲਹਿਰਾਂ ਨੇ।
ਦਿੱਤਾ ਪੈਰੀਂ ਰੋਲ ਦਲੇਰਾ, ਦਿੱਤਾ ਪੈਰੀਂ ਰੋਲ ਦਲੇਰਾ, ਆਕੜ ਖਾਂ ਅਭਿਮਾਨੀ ਨੂੰ। ਦੇਸ਼ ਧਰਮ ਤੇ ਕੌਮ ਲਈ ਜੋ
ਵਾਰ ਗਏ ਜ਼ਿੰਦਗਾਨੀ ਨੂੰ,
ਦੁਨੀਆ ਦਾ ਇਤਿਹਾਸ ਕਦੇ ਨਾ, ਦੁਨੀਆ ਦਾ ਇਤਿਹਾਸ ਕਦੇ ਨਾ, ਦੁਨੀਆ ਦਾ ਇਤਿਹਾਸ ਕਦੇ ਨਾ ਭੁੱਲੇਗਾ ਕੁਰਬਾਨੀ ਨੂੰ। ਦੇਸ਼ ਧਰਮ ਤੇ ਕੌਮ ਲਈ ਜੋ
ਵਾਰ ਗਏ ਜ਼ਿੰਦਗਾਨੀ ਨੂੰ,
ਦੁਨੀਆ ਦਾ ਇਤਿਹਾਸ ਕਦੇ ਨਾ। ਹੋ ਹੋ।
ਜਜ਼ੀਆ ਲਾਓ, ਗੈਰ ਮੁਸਲਮਾਨੀ ਟੈਕਸ, ਡਰ ਦਓ, ਨਹੀਂ ਮੰਨਦਾ ਗਲੂਆ ਕੱਟ ਦਿਓ, ਕਿਸੇ ਵੀ ਹੀਲੇ ਜੰਜੂ ਗਲ ਤੋਂ ਲਾਹੁਣਾ ਹੈ। ਹੁਣ ਜ਼ਾਲਮ ਕਿਸਮ ਦਾ ਬੰਦਾ ਸੀ, ਹਿੰਦੂਆਂ ਦੇ ਲਹੂ ਨਾਲ ਹਿੰਦੁਸਤਾਨ ਦੀ ਧਰਤੀ ਰੰਗ ਦਿੱਤੀ ਇਹਨੇ। ਕਿੱਡਾ ਬੇਕਿਰਕ ਇਨਸਾਨ ਹੈ, ਕਿੱਡਾ ਨਿਰਦਈ ਬੰਦਾ ਹੈ। ਆਪਣੀ ਭੈਣ ਰੌਸ਼ਨ ਆਰਾ ਨੂੰ ਸਲੋ ਪੁਆਇਜ਼ਨ ਦਵਾ ਕੇ ਮਰਵਾਇਆ। ਇੱਕ ਇੰਗਲਿਸ਼ ਦਾ ਵਿਦਵਾਨ ਲਿਖਦਾ ਹੈ, Aurangzeb secretly arranged to poison his sister, causing her a painful death. ਜ਼ਹਿਰ ਦੇ ਕੇ ਭੈਣ ਮਾਰੀ ਤੇ ਰੱਖਿਆ ਸੀ ਕੁਆਰੀ। ਕਾਰਨ ਇਹ ਸੀ ਵੀ ਰਾਜਿਆਂ ਦੇ ਰਾਜੇ ਰਿਸ਼ਤੇਦਾਰ, ਕਿਧਰੇ ਜਵਾਈ ਭਾਈ ਤਖਤ ਨਾ ਮੱਲਣ ਪੈ ਜਾਵੇ। ਦਾਰਾ ਸ਼ਿਕੋ ਸ਼ਾਹ ਸੁਜ਼ਾ।
ਤੇਗ ਬਹਾਦਰ ਜੀ, ਧੰਨ ਤੁਹਾਡੀ ਕੁਰਬਾਨੀ ਸਤਿਗੁਰੂ ਤੇਗ ਬਹਾਦਰ ਜੀ।
ਓ ਨਾ ਭੈ ਦੇਣਾ ਨਾ ਮੰਨਣਾ ਆਖਿਆ, ਧਰਮ ਬਚਾਉਣ ਲਈ ਦਿੱਤੀ ਜ਼ਿੰਦਗੀ ਵਾਰ ਤੁਸਾਂ।
ਓ ਹਿੰਦੂ ਧਰਮ ਦਾ ਹੁੰਦਾ ਜੋ ਡੱਕ ਦਿੱਤਾ ਨਰਾਦਰ ਜੀ, ਹਿੰਦੂ ਧਰਮ ਦਾ ਹੁੰਦਾ ਜੋ ਡੱਕ ਦਿੱਤਾ ਨਰਾਦਰ ਜੀ। ਧੰਨ ਤੁਹਾਡੀ ਕੁਰਬਾਨੀ ਸਤਿਗੁਰੂ ਤੇਗ ਬਹਾਦਰ ਜੀ, ਧੰਨ ਤੁਹਾਡੀ ਕੁਰਬਾਨੀ ਸਤਿਗੁਰੂ ਤੇਗ ਬਹਾਦਰ ਜੀ।
ਓ ਤੇਗ ਬਹਾਦਰ ਸਿਮਰੀਏ ਘਰ ਨੌ ਨਿਧਾਂ ਆਉਂਦੀਆਂ ਨੇ, ਰੋਜ਼ ਭਮੱਦੀ ਸੰਗਤਾਂ ਜਸ ਸਤਿਗੁਰ ਦਾ ਗਾਉਂਦੀਆਂ ਨੇ, ਰੋਜ਼ ਭਮੱਦੀ ਸੰਗਤਾਂ ਜਸ ਸਤਿਗੁਰ ਦਾ ਗਾਉਂਦੀਆਂ ਨੇ।
ਓ ਨੌਵੇਂ ਪਾਤਸ਼ਾਹ ਨੂੰ ਜੱਗ ਆਖੇ ਹਿੰਦ ਦੀ ਚਾਦਰ ਜੀ, ਨੌਵੇਂ ਪਾਤਸ਼ਾਹ ਨੂੰ ਜੱਗ ਆਖੇ ਹਿੰਦ ਦੀ ਚਾਦਰ ਜੀ। ਧੰਨ ਤੁਹਾਡੀ ਕੁਰਬਾਨੀ ਸਤਿਗੁਰੂ ਤੇਗ ਬਹਾਦਰ ਜੀ, ਧੰਨ ਤੁਹਾਡੀ ਕੁਰਬਾਨੀ ਸਤਿਗੁਰੂ ਤੇਗ ਬਹਾਦਰ ਜੀ।
ਧੰਨ ਤੁਹਾਡੀ ਕੁਰਬਾਨੀ ਸਾਰੇ ਸਾਗਰ ਦੇ ਵਿੱਚ ਡੁੱਬਦੇ ਜਿਸ ਬੇੜੇ ਤਾਰੇ। ਸਾਗਰ ਦੇ ਵਿੱਚ ਡੁੱਬਦੇ ਜਿਸ ਬੇੜੇ ਤਾਰੇ, ਭਵ ਜਲ ਤੋਂ ਵੀ
ਉਹ ਹੁਣ ਪਾਰ ਉਤਾਰੇ।
ਜ਼ਿੰਮੇਵਾਰੀ ਰਟਨ ਦੇਸ਼ ਦਾ ਕੀਤਾ, ਅਸਾਮ ਬਿਹਾਰ ਬੰਗਾਲ ਤਾਰਿਆ, ਸਤਿਗੁਰ ਪਤਿਤ ਪਨੀਤਾ।
ਅਨੰਦਪੁਰੀ ਸਿੱਖੀ ਦਾ ਕਾਲਿਓ,
ਆਨੰਦਪੁਰੀ ਸਿੱਖੀ ਦਾ ਕਾਲਜ,
ਮਹਿਲ ਮਨਾਰ
ਬਣਾਏ, ਤੇਗ ਬਹਾਦਰ ਸਿਮਰਿਆ, ਕਰ ਨੌ ਨਿਧ ਆਵੈ ਧਾਏ।
ਔਰੰਗੇ ਦੇ ਦੰਗੇ ਰੋਕਣ ਚੱਲ ਦਿੱਲੀ ਵੱਲ ਆਏ, ਔਲਖ ਹਿੰਦੂ ਧਰਮ ਬਚਾਇਆ, ਸਿਰ ਦੀ ਭੇਟ ਚੜਾਏ ਦਾਤਾ, ਸਿਰ ਦੀ ਭੇਟ ਚੜਾਏ।
ਜਿੱਥੇ ਸਿਮਰੋ ਹਾਜ਼ਰ ਬੈਂਕਾਇਓ,
ਜਿੱਥੇ ਸਿਮਰੋ ਹਾਜ਼ਰ ਬੈਂਕਾ, ਸਭ ਥਾਈ ਹੋਏ ਸਹਾਏ, ਤੇਗ ਬਹਾਦਰ ਸਿਮਰਿਆ, ਕਰ ਨੌ ਨਿਧ ਆਵੈ ਧਾਏ।